ਇਹ ਅਸੀਂ ਬੜੀ ਵਾਰੀ ਸੁਣਿਆ ਭਾਜੀ ਕਿ ਜ਼ਫਰਨਾਮੇ ਨੂੰ ਦੇਖ ਕੇ ਉਹਨੂੰ ਅਟੈਕ ਆ ਗਿਆ ਸੀ ਔਰੰਗਜ਼ੇਬ ਨੂੰ। ਐਸਾ ਕੀ ਗੁਰੂ ਸਾਹਿਬ ਨੇ ਉਹ 'ਚ ਲਿਖਿਆ ਸੀ?
ਜ਼ਫਰਨਾਮੇ 'ਚ ਤੇ ਜੰਗਨਾਮੇ 'ਚ ਦੋਨਾਂ ਦਾ ਜ਼ਿਕਰ ਕਰਨਾ ਪੈਣਾ ਆਪਾਂ ਨੂੰ। ਮੈਨੂੰ ਐਂ ਲੱਗਦਾ ਕਿ ਜੰਗਨਾਮਾ ਜ਼ਿਆਦਾ ਸਖਤ ਭਾਸ਼ਾ 'ਚ ਲਿਖਿਆ ਸੀ ਗੁਰੂ ਗੋਬਿੰਦ ਸਿੰਘ ਜੀ ਨੇ।
ਇਹ ਦੋਨਾਂ ਬਾਰੇ ਦੱਸੋ ਭਾਜੀ।
ਹੁਣ ਸਭ ਤੋਂ ਜੰਗਨਾਮਾ ਪਹਿਲਾਂ ਲਿਖਿਆ ਗਿਆ ਸੀ, ਜਿਵੇਂ ਆਪਾਂ ਡਿਸਕਸ ਕੀਤਾ। ਸਭ ਤੋਂ ਵੱਡਾ ਕਿਸੇ ਦਾ ਕੀ ਹੁੰਦਾ? ਨਾਮ ਹੁੰਦਾ ਨਾ। ਆਪਾਂ ਨੂੰ ਇਹ ਹੁੰਦਾ ਸੀ ਆਪਣਾ ਨਾਮ ਬਣਾਈਏ ਜਾਂ ਮੇਰਾ ਨਾਮ ਹੈ, ਤੁਹਾਡਾ ਨਾਮ ਹੈ ਹੁਣ ਅਨਮੋਲ ਕਵਾਤਰਾ, ਸਭ ਜਾਣਦੇ ਨੇ। ਤੁਹਾਨੂੰ ਇਹ ਹੁੰਦਾ ਨਾ ਨਾਮ ਨਾ ਖਰਾਬ ਹੋਵੇ। ਕੋਈ ਵੀ ਕਿਸੇ ਪੋਜੀਸ਼ਨ ਤੇ ਬੈਠਾ, ਚਾਹੇ ਉਹ ਛੋਟੀ ਹੈ ਚਾਹੇ ਵੱਡੀ ਹੈ, ਉਹਨੂੰ ਹੁੰਦਾ ਨਾਮ ਨਾ ਖਰਾਬ ਹੋਵੇ। ਹੁਣ ਔਰੰਗਜ਼ੇਬ ਇੱਕ ਮੁਗਲ ਬਾਦਸ਼ਾਹ ਸੀ, ਨਾਮ ਸੀ ਉਹਦਾ। ਗੁਰੂ ਗੋਬਿੰਦ ਸਿੰਘ ਜੀ ਉਹਨੂੰ ਕਹਿ ਰਹੇ ਨੇ ਕਿ ਤੈਨੂੰ ਔਰੰਗਜ਼ੇਬ ਨਾਮ ਸੋਭਦਾ ਨਹੀਂ। ਔਰੰਗਜ਼ੇਬ ਦਾ ਮਤਲਬ ਹੁੰਦਾ ਕਿ ਤਖਤ ਦੀ ਸੋਭਾ ਵਧਾਉਣ ਵਾਲਾ। ਉਹ ਕਹਿੰਦੇ ਤਖਤ ਦੀ ਸੋਭਾ ਵਧਾਉਣ ਵਾਲੇ ਤੇਰੇ ਵਰਗੇ ਫਰੇਬੀ ਨਹੀਂ ਹੁੰਦੇ। ਇਹ ਖੱਤ 'ਚ ਲਿਖਿਆ ਗੁਰੂ ਗੋਬਿੰਦ ਸਿੰਘ ਜੀ ਨੇ। ਕਹਿੰਦੇ ਤੂੰ ਜਿਹੜੀ ਆਹ ਮਾਲਾ ਪਾਈ ਫਿਰਦਾ ਆਪਦੇ ਹੱਥ 'ਚ, ਇਹ ਪਖੰਡ ਆ। ਧਰਮ ਦੇ ਨਾਂ ਤੇ ਤੂੰ ਲੋਕਾਂ ਨੂੰ ਮੂਰਖ ਬਣਾਉਣਾ, ਲੋਕਾਂ ਨੂੰ ਆਪਦੇ ਜਾਲ 'ਚ ਫਸਾਉਣ ਵਾਸਤੇ ਤੂੰ ਇਹ ਮਾਲਾ ਪਾਈ ਹੋਈ ਆ। ਇਹੋ ਜਿਹੀਆਂ ਗੱਲਾਂ ਲਿਖੀਆਂ ਔਰੰਗਜ਼ੇਬ ਨੂੰ। ਨਾ ਮੈਨੂੰ ਤੇਰੇ ਤੇ ਯਕੀਨ ਆ, ਨਾ ਤੇਰੇ ਖੁਦਾ ਤੇ ਯਕੀਨ ਆ। ਮੈਂ ਤੈਨੂੰ ਵੀ ਦੇਖ ਲਿਆ, ਤੇਰੇ ਖੁਦਾ ਦੇ ਕਲਾਮ ਨੂੰ ਵੀ ਦੇਖ ਲਿਆ। ਹੁਣ ਤੂੰ ਤਿਆਰ ਰਹਿ, ਹੁਣ ਮੇਰਾ ਖਾਲਸਾ ਤੇਰੇ ਤੋਂ ਬਦਲਾ ਲਊਗਾ। ਹੁਣ ਤੁਸੀਂ ਸੋਚ ਕੇ ਦੇਖੋ, ਜੰਗਨਾਮੇ ਤੋਂ ਬਾਅਦ ਜ਼ਫਰਨਾਮਾ ਲਿਖਿਆ। ਜੰਗਨਾਮੇ 'ਚ ਦੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਕੀਤਾ ਹੈ ਗੁਰੂ ਗੋਬਿੰਦ ਸਿੰਘ ਜੀ ਨੇ। ਜਦੋਂ ਜ਼ਫਰਨਾਮਾ ਲਿਖਿਆ ਉਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਤੋਂ ਪਹਿਲਾਂ ਪਤਾ ਲੱਗ ਗਿਆ ਸੀ ਚਾਰੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ। ਚਾਰ ਪੁੱਤਰ ਸ਼ਹੀਦ ਕਰਵਾ ਕੇ, ਹੁਣ ਤੁਸੀਂ ਸੋਚ ਕੇ ਦੇਖੋ, ਇੱਕ ਅੱਜ ਕੱਲ੍ਹ ਵੀ ਮਾਂ ਪਿਓ ਉਹਦੇ ਬੱਚੇ ਦੇ ਇੱਕ ਬਲੇਡ ਵੀ ਵੱਜੇ ਨਾ, ਉਹਨਾਂ ਦੀ ਜਾਨ ਮੁੱਠੀ 'ਚ ਆ ਜਾਂਦੀ ਆ।
ਸੱਚ ਹੈ,
ਹਨਾ? ਚਾਰ ਪੁੱਤ ਸ਼ਹੀਦ ਕਰਾਉਣ ਤੋਂ ਬਾਅਦ ਕੋਈ ਇਹ ਕਹਿ ਸਕਦਾ ਕਿ ਫੇਰ ਕੀ ਹੋਇਆ ਜੇ ਤੂੰ ਮੇਰੇ ਪੁੱਤ ਸ਼ਹੀਦ ਕਰਤੇ? ਇਹ ਸ਼ਬਦ ਕਿੱਡਾ ਜਿਗਰਾ ਚਾਹੀਦਾ ਹੋਊਗਾ ਇਹ ਸ਼ਬਦ ਵਰਤਣ ਲਈ ਕਿ ਫੇਰ ਕੀ ਹੋਇਆ। ਕਹਿ ਸਕਦੇ ਆ ਇਹ ਹੈਗਾ ਕਿਸੇ 'ਚ ਐਡਾ ਜਿਗਰਾ ਹੈਗਾ, ਐਡੀ ਹਿੰਮਤ ਹੈ?
ਕੋਈ ਨਹੀਂ ਕਰ ਸਕਦਾ।
ਗੁਰੂ ਸਾਹਿਬ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਤੂੰ ਮੇਰੇ ਚਾਰ ਪੁੱਤ ਸ਼ਹੀਦ ਕਰਵਾ ਦਿੱਤੇ, ਮੇਰਾ ਬੱਬਰ ਖਾਲਸਾ ਹਜੇ ਜਿਉਂਦਾ ਏ, ਉਹ ਤੇਰੇ ਤੋਂ ਬਦਲਾ ਲਊਗਾ। ਆਹ ਜਿਗਰਾ ਗੁਰੂ ਗੋਬਿੰਦ ਸਿੰਘ ਜੀ ਦਾ ਹੀ ਸੀਗਾ ਬਸ। ਇਹ ਨਾ ਕਿਸੇ ਦਾ ਹੋਇਆ, ਨਾ ਹੀ ਕਿਸੇ ਦਾ ਹੋ ਸਕਦਾ।